ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਗਿੱਲ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 7 ਨਗ ਲੈ ਕੇ ਆਏ ਆ, ਜਿਨ੍ਹਾਂ 'ਚ ਗੱਭਣ ਗਾਵਾਂ ਜੀ, ਸੂਈਆਂ, ਤੋਕੜਾਂ ਤੇ ਇੱਕ ਬਾਈ ਕੋਲ ਛੋਟੀ ਕੱਟੀ ਵੀ ਵਿਕਾਊ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਆ ਬਈ ਸਾਰੇ ਵੀਰ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੀਪ ਸਿੰਘ ਬਈ, ਪਿੰਡ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
6284849399।
ਠੀਕ ਆ ਬਈ, ਜਿਹੜਾ ਗਿੱਲ ਪਿੰਡ ਆ ਬਾਘੇ ਪੁਰਾਣੇ ਦੇ ਬਿਲਕੁਲ ਨਾਲ ਹੀ ਰਹਿ ਜਾਂਦਾ ਜੀ।
ਹਾਂਜੀ ਹਾਂਜੀ
ਯਾਨੀ ਜਦੋਂ ਮੋਗੇ ਨੂੰ ਜਾਂਦੇ ਆ ਪਹਿਲਾ ਪਿੰਡ ਗਿੱਲ ਹੀ ਆਉਂਦਾ। ਕਿੱਧਰੋਂ ਸ਼ੁਰੂ ਕਰਕੇ ਵੀਰੇ?
ਹਾਂਜੀ, ਇੱਧਰ ਹੀ ਕਰ ਲਓ ਬਈ।
ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ?
ਸੂਆ ਬਈ ਇਹਦਾ ਤੀਜਾ।
ਠੀਕ ਆ ਜੀ। ਇਹ ਸੂਈ ਵੀ ਹੈ ਜੀ?
ਹਾਂਜੀ, ਇਹ ਸੂਈ ਵੀ ਹੈ ਜੀ।
ਇਹ ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਪ੍ਰੋਪਰ ਜੀ 15 ਕੁ ਦਿਨ ਹੋ ਗਏ ਆ।
ਬੱਚਾ ਜੀ ਇਹਦਾ?
ਬੱਚਾ ਇਹਦਾ ਪੂਰਾ ਹੋ ਗਿਆ ਸੀਗਾ, ਆਪਣੇ ਕੋਲ ਵੀਡੀਓ ਪਈ ਆ, ਪ੍ਰੂਫ ਹੈਗੇ ਆ ਸਾਰੇ।
ਪ੍ਰੂਫ ਹੈਗੇ ਆ ਜੀ? ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ, ਦੁੱਧ ਇਸ ਟਾਈਮ 10 ਕਿਲੋ ਰੈਡੀ ਹੈ ਬਾਈ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਲੇ ਬਾਈ, ਸਰਣਾ ਦੀ ਡੰਗ ਆ ਬਾਈ।
2 ਟਾਈਮ, 4 ਟਾਈਮ? ਥਣਾਂ ਦੀ ਡੰਨ ਆ ਜੀ? ਤੋਰ ਕੇ ਦਿਖਾ ਦੀ ਵੀਰੇ। ਸੂਆ
ਬਾਕੀ ਬਾਈ ਆਪਣਾ ਆਏ ਆ ਯਾਰ, ਜੇ ਆਪਾਂ ਹੋਰ ਵਾਂਗੂ ਉਹ ਕੰਮ ਨਹੀਂ ਕੀਤਾ ਹੈਗਾ, ਜੇ ਹੁਣ ਬੱਚਾ ਮਰ ਗਿਆ ਤਾਂ ਆਪਾਂ ਹੋਰ ਲਾ ਦਈਏ ਇਹਦੇ ਮਗਰ।
ਉਹਦਾ ਫਾਇਦਾ ਨਹੀਂ ਵੀਰੇ ਕੋਈ ਆਪਣੇ ਕੋਲ।
ਹਾਂ ਵੀ ਆਪਣੇ ਕੋਲ ਉਹ ਕੰਮ ਹੈ ਨਹੀਂ ਗਾ ਯਾਰ, ਜਿਹੜੀ ਗੱਲ ਸੱਚ ਆ ਉਹ ਸੱਚ ਆ।
ਬਾਕੀ ਜੇ ਕੋਈ ਆਪਦਾ ਸੱਜਣ ਡਾਕਟਰ ਲਿਆ ਕੇ ਚੈੱਕ ਵੀ ਕਰਾ ਸਕਦਾ।
ਡਾਕਟਰ ਲਿਆ ਕੇ ਤਾਂ ਆਪਣਾ ਬਈ ਚੈੱਕ ਕਰਾ ਸਕਦਾ ਵੀ ਇੰਨੇ ਮਹੀਨੇ ਦੀ ਸੂਈ ਆ, ਇੰਨੇ ਟਾਈਮ ਦੀ ਸੂਈ ਵੀ ਆ।
ਠੀਕ ਹੈ ਜੀ। 15 ਕੁ ਦਿਨ ਬਾਈ ਦੱਸਦਾ ਕਿ ਸਮਾਂ ਹੋ ਗਿਆ ਸੂਈ ਨੂੰ ਜੀ। ਬੱਚਾ ਮਗਰ ਬੱਚਾ ਸੀਗਾ, ਉਹ ਐਕਸਪਾਇਰੀ ਹੋ ਗਿਆ, ਜਿਹਦੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, 11:41 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਨੈਟ 10 ਕਿਲੋ ਦੁੱਧ ਤਿਆਰ ਆ, ਆਪਦੀ ਚਵਾਈ ਕਰ ਲਿਓ, ਬਾਈ ਕਹਿੰਦਾ ਮੇਰੇ ਘਰੇ। ਬਾਕੀ ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ। ਠੰਡੀ ਸੀਲ ਆ ਵੀਰੇ ਪੂਰੀ?
ਬਾਈ ਪੂਰੀ ਠੰਡੀ ਸੀਲ ਆ, ਇਹ ਆਪਣੀ ਗਾਰੰਟੀ ਆ, ਲੱਤ ਵੀ ਨਹੀਂ ਚੱਕਦੀ।
ਠੀਕ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਬਾਈ ਇਹਦੀ ਯਾਰ ਆਪਾਂ 30,000 ਰੁਪਈਆ ਕੀਤਾ, ਮਾਨ ਤਾਨ ਹੋ ਜੂ ਬਰਾੜ ਬਾਈ, ਕੋਈ ਗੱਲ ਨਹੀਂ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ।
ਠੰਡੀ ਸੀਲ ਪੂਰੀ ਆ ਬਾਈ, ਆਹ ਦੇਖ ਲਾ।
30,000। ਲਓ ਜੀ, ਠੰਡੀ ਸੀਲ ਕਰਮ ਵਾਲੀ ਪੂਰੀ ਆ, ਉਹਦੇ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਬਾਕੀ ਪੋਟ ਸ਼ੰਕ ਕੋਈ ਨਹੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। 30,000 ਚੋਂ ਲੈਸ ਹੋ ਜਾਊਗਾ। ਤੇ ਅੱਗੇ ਵੀਰੇ 2 ਨੰਬਰ ਨਗ, ਸੂਆ ਕਿੰਨਾ ਜੀ ਇਹਦਾ?
ਇਹ ਪਹਿਲਾਂ ਨਾ ਬਾਈ ਵੈੜ।
ਦੰਦੋ ਜੀ?
ਦੰਦੋਂ ਨਹੀਂ ਬਾਈ ਯਾਰ ਆਪਾਂ ਦੇਖੀ ਇਹ।
ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ ਜੀ?
ਇਹਨੂੰ 3 ਮਹੀਨੇ ਹੋਏ ਆ।
3 ਮਹੀਨੇ। AI ਵਗੈਰਾ ਹੋਈ ਹੈ ਜੀ?
ਨਹੀਂ, ਉਸ ਤੋਂ ਬਾਅਦ ਨਹੀਂ ਕੀਤਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਬੱਚਾ ਸੀਗਾ ਇਹਦੇ ਮਗਰ, ਉਹ ਵੀ ਪੂਰਾ ਹੋ ਗਿਆ ਸੀਗਾ ਠੰਡ ਕਰਕੇ, ਆਪਾਂ ਤਾਂ ਗਾਂਹ ਲਈ ਹੈ ਵੈੜ।
ਠੀਕ ਆ, ਆਪਣਾ ਤਾਂ ਮਾਲ ਲਿਆਂਦਾ ਹੁੰਦਾ।
ਹਾਂ, ਇਸ ਟਾਈਮ 8 ਕਿਲੋ ਦੁੱਧ ਰੈਡੀ ਇਹਦੇ ਥੱਲੇ।
ਦੁੱਧ ਕਿੰਨਾ ਤਿਆਰ ਹੈ ਜੀ? 8 ਕਿਲੋ ਜੀ?
ਹਾਂਜੀ
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ ਜਮਾ?
ਹਾਂਜੀ, ਪੂਰੀ ਡਨ ਹੈ
ਠੀਕ ਆ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ। ਰੋਕ ਲਈ ਵੀਰੇ ਮਾੜਾ ਜਿਹਾ ਇੱਥੇ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਗੁਲਾਬੀ ਥਣ। 8 ਕਿਲੋ ਦੁੱਧ ਆਪਦਾ ਚੋ ਕੇ ਲੈ ਜਾਓ। ਮੋੜ ਲਿਆਈ ਵੀਰੇ।
ਚਵਾਈ ਤੁਸੀਂ ਕਰਨੀ ਹੈ ਵੀਰੇ, ਠੰਡੀ ਸੀਲ ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ।
ਹਾਂਜੀ,
ਬਾਕੀ ਜਰਸੀ ਚ ਪੈਂਦੀ ਹੈ, ਕੱਦ ਕਾਠ ਵੀ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ।
ਵੱਛੀ ਬੜੀ ਸੋਹਣੀ ਆ ਬਾਈ ਵੱਛੀ।
ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ। ਜੇ ਆਪਾਂ ਵੱਛੀ ਪਾਲਾਂਗੇ ਹੀਫਰ ਤਾਂ ਉਹ ਸਾਲ ਪਾਲਣੀ ਪੈਣੀ ਆ, ਫੇਰ ਜਾ ਕੇ ਦੁੱਧ ਦੇਊ।
ਹਾਂਜੀ,
ਇਹਨੇ ਕਰਮ ਵਾਲੀ ਨੇ ਖਰਚਾ ਆਪਦਾ ਕੱਢੀ ਜਾਣਾ। ਬਾਕੀ ਵਹਿੜ ਚੰਗੀ ਹੈ ਜੀ।
ਬਾਕੀ ਬਰਾੜਾ ਮੁੱਲ ਵੀ ਠੀਕ ਹੀ ਆ ਇਹਦਾ, 20,000 ਰੁਪਈਆ ਸਾਰਾ।
ਕਿੱਡਾ ਕੁ ਭਾਅ ਜੀ ਇਹਦਾ? ਆਫਰ ਹੀ ਆ। ਲਓ ਵੀਰੇ, ਠੀਕ ਹੈ ਜੀ, ਆਫਰ ਹੀ ਆ।
ਚੱਕ ਲਓ, ਮੈਂ ਕਹਿੰਦਾ ਉਹ ਫਰੀ ਆ, ਠੰਡੀ ਸੀਲ ਵੀ ਪੂਰੀ ਆ, ਠੰਡੀ ਸੀਲ ਵੀ ਪੂਰੀ ਆ।
20-25 ਹਜ਼ਾਰ ਦੀ ਤਾਂ ਬਈ ਖਾਲੀ ਵੱਛੀ ਦਿੰਦੇ ਆ, ਇਹਨੇ 8 ਕਿਲੋ ਕਰਮ ਵਾਲੀ ਨੇ ਦੁੱਧ ਵੀ ਦੇਣਾ ਜੀ। ਲਓ ਜੀ, ਠੰਡੀ ਸੀਲ ਵੀ ਪੂਰੀ ਆ। 20,000 ਚੋਂ ਥੋੜਾ ਘਣਾ ਮਾਣ ਤਾਣ ਆਏ ਗਏ ਸੱਜਣ ਦਾ ਜ਼ਰੂਰ ਹੋ ਜਾਊਗਾ ਜੀ। 3 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾਂ ਨਾ ਬਈ ਯਾਰ।
ਠੀਕ ਹੈ, ਇਹ ਦੰਦੋਂ ਚੈੱਕ ਕੀਤੀ ਹੈ ਵੀਰੇ?
ਨਹੀਂ, ਇਹ ਵੀ ਨਹੀਂ ਕੀਤੀ ਬਈ ਨਾ, ਜਮਾਂ ਹੀ ਨਹੀਂ ਬਾਈ।
ਸੈਂਗਾ ਮਾਰਦੀ ਮੁਰਦੀ ਤਾਂ ਨਹੀਂ ਜੀ? ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਇਹਨੂੰ ਤਕਰੀਬਨ 20 ਕੁ ਦਿਨ ਹੋਏ ਆ।
ਇਹਦਾ ਬੱਚਾ ਵੀਰੇ?
ਇਹਦਾ ਬੱਚਾ ਤੇ ਉਹ ਦੂਜੀ ਚਿੱਟੇ ਮੱਥੇ ਵਾਲੀ ਦਾ ਬੱਚਾ ਦੋਨੇ ਇਕੱਠੇ ਹੀ ਸੀਗੇ ਯਾਰ, ਦੋਨੇ ਪੂਰੇ ਹੋ ਗਏ ਸੀਗੇ।
ਠੀਕ ਹੈ ਜੀ, ਇਹਦਾ ਵੀ ਪ੍ਰੂਫ ਆਪਣੇ ਕੋਲ ਹੈਗਾ।
ਹਾਂ, ਇਹਦਾ ਵੀ ਪ੍ਰੂਫ ਹੈਗਾ ਆਪਣੇ।
ਦੁੱਧ ਕਿੰਨਾ ਤਿਆਰ ਹੈ ਜੀ?
ਬਹੁਤ ਇਸ ਟਾਈਮ ਬਈ ਇਹ ਥੱਲੇ ਵੀ 10 ਕਿਲੋ ਆ ਪੂਰਾ।
10 ਕਿਲੋ, ਠੀਕ ਹੈ ਜੀ। 10 ਕਿਲੋ ਨੈਟ ਦੁੱਧ ਇਹਦੇ ਥੱਲੇ ਵੀ ਤਿਆਰ ਆ। ਬਾਕੀ ਇਹ ਵੀ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਚੈੱਕ ਕਰਾ ਕੇ ਬਾਈ ਦੇ ਘਰੋਂ ਲਿਜਾ ਸਕਦੇ ਆ ਜੀ।
ਹਾਂਜੀ
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ, ਸੋਹਣਾ ਗੁਲਾਬੀ ਥਣ ਆ, ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਮਾਰਦੀ ਨਹੀਂ ਬਾਈ ਕਹਿੰਦਾ।
ਹਾਂਜੀ,
ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦੀ ਡਿਮਾਂਡ ਬਰਾੜਾ ਆਪਾਂ ਕੀਤੀ ਆ 28,000 ਰੁਪਈਆ।
ਠੀਕ ਆ ਜੀ, 28,000 ਰੁਪਈਆ ਇਹਦੀ ਡਿਮਾਂਡ ਹੈ ਜੀ। ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ।
ਬਰਾੜਾ ਆਪਣੇ ਰੇਟ ਆਪਣੇ ਜਾਇਜ਼ ਹੀ ਹੁੰਦੇ ਆ,
ਠੀਕ ਹੈ ਜੀ, ਰੇਟ ਤਾਂ ਬਿਲਕੁਲ ਜਾਇਜ਼ ਆ। ਬਾਕੀ ਦੁੱਧ ਜਿਹੜਾ ਬਾਈ ਦੇ ਘਰੇ ਤੁਸੀਂ ਚੋ ਸਕਦੇ ਆ, ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਵੱਧ ਕਰ ਲਓਗੇ, ਵੱਧ ਲੈ ਲਓਗੇ।
ਪਰ ਆਪਣਾ ਹਨਾ ਜੇ ਆਪਣਾ ਉਹ ਕੰਮ ਨਹੀਂ ਗਾ ਵੀ ਮਗਰ ਇਹਨਾਂ ਦੇ ਬੱਚੇ ਹੋਰ ਲਾਉਂਦੇ ਇਹਨਾਂ ਦੇ ਪੂਰੇ ਹੋ ਗਏ, ਆਪਾਂ ਉਹ ਕੰਮ ਨਹੀਂ ਕੀਤਾ ਗਾ। ਵੀ ਜਿਹੜੀ ਗੱਲ ਸੱਚੀ ਆ ਬਈ ਆਪਾਂ ਉਹੀ ਪ੍ਰੂਫ ਦੇਣਾ ਵਾ।
ਠੀਕ ਹੈ ਵੀਰੇ,
ਆਪਣੇ ਕੋਲੇ ਪ੍ਰੂਫ ਪਿਆ, ਬੱਚੇ ਮਰੇ ਵੇ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ 4 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਬਈ ਤੋਕੜੀ ਆ, ਹੈ ਪਹਿਲਾਂ ਗਾਹ ਦੱਸਣ ਮੁਤਾਬਕ ਕਹਿੰਦੇ 4 ਕੁ ਮਹੀਨੇ ਹੋਏ ਆ ਸੂਈ ਨੂੰ।
ਤੋਕੜੀ ਆ, ਠੀਕ ਆ। ਠੀਕ ਹੈ ਜੀ। ਚਲੋ ਜਿੰਨੇ ਮਰਜ਼ੀ ਮੰਨ ਲਏ, ਆਪਾਂ ਤੋਕੜ ਕਹਿ ਕੇ ਦੇਣੀ ਆ।
ਹਾਂ,
ਹੋਈ ਆ AI ਵਗੈਰਾ ਵੀਰੇ?
ਨਹੀਂ ਇਹ ਆਈ ਹੋਈ ਬਈ, ਨਹੀਂ ਹੋਈ ਨਹੀਂ ਇਹਦੀ।
ਠੀਕ ਆ ਜੀ, ਚੰਗੀ ਆ ਵੈੜ, ਕੱਦ ਕਾਠ ਵਾਲੀ ਆ ਵੀ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਬਈ ਪੂਰਾ ਪ੍ਰੋਪਰ 7 ਕਿਲੋ ਦੁੱਧ ਰੈਡੀ ਆ ਇਸ ਟਾਈਮ
7 ਕਿਲੋ, ਠੀਕ ਆ। ਥਣਾਂ ਦੀ ਡਨ ਆ ਵੀਰੇ ਜਮਾ?
ਜਮਾ ਬਈ, ਮੈਂ ਕਹਿੰਦਾ ਕੋਈ ਭੂਰ ਛਿੱਟਾ ਨਹੀਂ,
ਠੀਕ ਆ ਜੀ, ਮੋੜ ਲਈ ਵੀਰੇ, ਕੋਈ ਭੂਰ ਛਿੱਟਾ ਨਹੀਂ। ਬਾਈ ਕਹਿੰਦਾ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਮੋਟੀਆਂ ਧਾਰਾਂ ਜਮਾ।
ਥਣਾਂ ਦੇ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਚਵਾਈ ਦੀ ਬਾਈ ਕਹਿੰਦਾ ਪ੍ਰੋਪਰ ਓਕੇ ਹੋਊਗੀ। ਤੇ ਇਹਦੀ ਡਿਮਾਂਡ ਵੀਰੇ?
ਇਹ ਦੇ ਦਾਂਗੇ ਬਰਾੜਾ ਆਪਾਂ 19,000 ਦੀ।
19,000 ਦੀ ਜੀ।
ਹਾਂ,
ਠੀਕ ਹੈ ਜੀ, ਛੋਟੇ ਛੋਟੇ ਭਾਈ ਆ, 19,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਆਈ ਜਾਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਵੀਰੇ ਨਗ 4, ਸੌਰੀ 5 ਨੰਬਰ, ਸੂਆ ਕਿੰਨਾ ਜੀ ਇਹਦਾ?
ਇਹ ਦੂਜੇ ਨਾ ਦੂਜਾ ਸੂਆ ਬਈ ਬੈਠਦਾ।
ਇਹ ਗੱਭਣ ਆ ਜੀ
ਇਹ ਗੱਭਣ ਆ ਬਈ, ਇਹ 10 ਦਿਨ ਲੈਂਦੀ ਆ ਸੂਣ ਚ।
ਡੇਟ ਮੁਤਾਬਕ।
ਹਾਂਜੀ,
ਠੀਕ ਆ ਜੀ, ਦੂਜੇ ਸੂਏ ਸੂਣਾ।
ਤੇ
ਇਹ ਇੱਕ ਗੱਲ ਇਹ ਬਰਾੜਾ ਜਮਾਂਦਰੂ ਤਿਲ ਆ।
ਇੱਕ ਥਣੋਂ ਜੀ?
ਹਾਂ, ਇੱਧਰਲੇ ਪਾਸਿਓਂ, ਡੈਣੀ ਵਾਲੇ ਪਾਸਿਓਂ।
ਠੀਕ ਆ ਜੀ। ਹਾਂ, ਇੱਕ ਥਣੋਂ ਦੀ ਪਹਿਲਾਂ ਤੋਂ ਸਰਾਖ ਹੀ ਹੈ ਨਹੀਂ ਕਿ ਪਹਿਲਾਂ ਦੀ ਤਿਲ ਹੋਈ ਵੀ ਹੈ ਜੀ?
ਪਹਿਲਾਂ ਦੀ ਵੀ ਤਿਲ ਆ ਇਹ।
ਠੀਕ ਆ, ਤਿੰਨਾਂ ਥਣਾਂ ਦੀ ਓਕੇ ਆ ਜੀ?
ਤਿੰਨਾਂ ਥਾਂ ਦੀ ਓਕੇ ਆ।
ਠੀਕ ਆ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਪਾ ਹੋਊਗੀ 13-14 ਲੀਟਰ ਬਈ ਹਜੇ, ਬਾਕੀ ਬੰਦਿਆਂ ਨੂੰ ਪਏ ਮੁਤਾਬਕ ਨਾ ਹਜੇ ਲੇਵਾ ਇਹਨੇ ਬਣਾਉਣਾ ਆ, ਢਿੱਲਾਂ ਹਜੇ ਤਾਂ ਢਿੱਲਾਂ ਵਾਧੂ ਪਈਆਂ ਦੇ।
ਸਟਾਰਟ ਹੀ ਕੀਤਾ ਵੀਰੇ ਹਜੇ ਤਾਂ, ਇੱਕ ਹਿਸਾਬ ਦਾ ਆਪਾਂ ਮੰਨ ਕੇ ਚੱਲ ਸਕਦੇ ਆ ਜੀ। ਸਟਾਰਟ ਹੀ ਹੋਇਆ ਹਵਾਨਾ, ਇੱਕ ਤੁਹਾਨੂੰ ਤਿਲ ਆ ਵੀਰੇ, ਪਹਿਲਾਂ ਹੀ ਦੱਸ ਦਿੰਨੇ ਆ ਜੀ। ਕੱਚੀ ਜ਼ਰੂਰ ਆ, ਬਾਈ ਕਹਿੰਦਾ ਉਹ ਜਿਹਾ ਭਾਅ ਆਪਾਂ ਛੋਟਾ ਜਿਹਾ ਕਰ ਦੇਣਾਗਾ ਜਿਹੜੇ ਹਿਸਾਬ ਨਾਲ ਕੱਚੀ ਆ। ਤੇ ਇਹਦਾ ਛੋਟਾ ਜਿਹਾ ਭਾਅ ਵੀਰੇ ਅੱਜ ਦਾ
ਇਹ ਆ ਬਰਾੜਾ ਤੈਨੂੰ ਅੱਜ ਕੀ ਦੱਸਾਂ, ਲੈ ਜਾ ਯਾਰ 25।
25,000 ਦੀ।
ਹਾਂ।
ਠੀਕ ਆ ਵੀਰੇ, ਬਾਈ ਕਹਿੰਦਾ 25,000 ਦੀ ਲੈ ਜਾਓ ਜੀ ਅੱਜ। ਤਿਲ ਆ ਇੱਕ ਤੁਹਾਨੂੰ, ਕੱਚੀ ਜ਼ਰੂਰ ਆ, ਜਿੱਦੇ ਤਿਆਰ ਹੋ ਗਈ ਉਦੇ ਤਾਂ ਵੀਰੇ ਕਿਹਨੇ ਦੇਣੀ ਆ 25,000 ਚ। ਜੇ ਕਿਸੇ ਵੀਰ ਨੇ ਦੁੱਧ ਪੀਣ ਵਾਸਤੇ ਲੈ ਕੇ ਜਾਣੀ, ਚੀਜ਼ ਮਾੜੀ ਵੀ ਨਹੀਂ, ਕਿਉਂਕਿ ਜਿਹਨੇ ਥੋੜੇ ਪੈਸੇ ਲਾਉਣੇ ਹੁੰਦੇ, ਬਜਟ ਥੋੜਾ ਹੁੰਦਾ, ਉਹਦੇ ਵਾਸਤੇ ਚੀਜ਼ ਚੰਗੀ ਆ। ਬਾਕੀ ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਪੌਂ ਬਾਰਾਂ ਹੀ ਹੋ ਜਾਣੀ ਆ। ਤੇ 25,000 ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਅੱਗੇ
ਕੋਈ ਨਾ ਕੋਈ ਵੀਰ ਭਰਾ ਆਪਣੇ ਕੋਲ ਚੱਲ ਗਿਆ ਵੇ, ਮਾਨਤਾਨ ਕਰ ਦਾਂਗੇ ਆਪਾਂ ਯਾਰ।
ਠੀਕ ਹੈ ਵੀਰੇ। ਤੇ ਨਗ 6 ਜੀ, ਸੂਆ ਕਿੰਨਵਾਂ ਜੀ ਇਹਦਾ?
ਇਹ ਬਰਾੜਾ ਦੱਸਿਆ ਅਗਲੇ ਨੇ ਦੂਜਾ ਹੋਊਗਾ, ਤੀਜਾ ਚੌਥਾ ਮੰਨ ਲੈ ਕੋਈ।
ਇਹ ਵੀ ਤੋਕੜਾ ਜੀ ਇਹ?
ਹਾਂ, ਇਹ ਤੋਕੜਾ।
ਕਿੰਨਾ ਦੁੱਧ ਆ ਜੀ?
ਇਸ ਟਾਈਮ ਇਹ ਥੱਲੇ 5 ਕਿਲੋ ਦੁੱਧ ਰੈਡੀ ਆ।
5 ਕਿਲੋ। ਥਣਾਂ ਦੀ ਡਨ ਆ ਜੀ?
ਹਾਂ, ਇਹ ਡਨ ਪੂਰੇ ਮੋਟੇ ਥਣ।
ਠੀਕ ਆ, ਇਹਦੀ AI ਵਗੈਰਾ ਜੀ?
ਨਹੀਂ, ਇਹ ਆਪਾਂ ਗਾਂਵ ਹੀ ਆਈ ਹੈ, ਯਾਨੀ ਕਿ ਇਹ ਨਹੀਂ ਹੋਈ।
ਆਪਣੇ ਲਿਆਂਦੇ ਹੀ ਹੁੰਦੇ ਆ ਜੀ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਹੋਈ ਹੋਈ ਤਾਂ ਬਾਈ ਕਹਿੰਦਾ ਆਪਾਂ ਦੱਸ ਦਾਂਗੇ, ਜਿਹੜੀ ਆਪਦੇ ਹੱਥੀਂ ਕਰਾਈ ਹੋਈ ਉਹਦੀ ਤਾਂ ਹੁੰਦੀ ਗਾਰੰਟੀ ਜੀ, ਜਿਹੜੀ ਗਾਂਹੋਂ ਆਈ ਆ ਉਹ ਤਾਂ ਫਿਰ 50-50% ਹੀ ਹੁੰਦਾ। ਜਿਹੜਾ ਨੈਟ ਦੁੱਧ ਤਿਆਰ ਆ ਉਹ 5 ਕਿਲੋ ਆ, ਆਪਦਾ 2 ਟਾਈਮ 4 ਟਾਈਮ ਮਿਲਕਿੰਗ ਕਰ ਲਿਓ ਜੀ। ਸੋਹਣਾ ਮੋਟਾ ਥਣ ਆ ਜੀ, ਚੈੱਕ ਕਰ ਲਓ, ਵਜਨ ਵੀ ਚੰਗਾ। ਤੇ ਇਹਦੀ ਡਿਮਾਂਡ ਵੀਰੇ?
ਇਹ ਬਰਾੜਾ ਲੈ ਜਾ ਤੂੰ 8000 ਦੀ।
ਠੀਕ ਆ ਜੀ, ਛੋਟੇ ਛੋਟੇ ਭਾਈ ਆ, 8000 ਦੀ ਬਾਈ ਕਹਿੰਦਾ ਦੇ ਦਾਂਗੇ। 5 ਕਿਲੋ ਆਪਦਾ ਕੋਈ ਵੀਰ ਚੋ ਕੇ ਲੈ ਜੇ, ਚਾਹੇ ਵੀਰ ਇੱਕ ਟਾਈਮ ਮਿਲਦੀ ਕਿ ਦੋਨੇ ਟਾਈਮ?
ਚੋ ਕੇ ਲੈ ਜੇ ਬਾਈ, ਦੋਨੇ ਟਾਈਮ ਮਿਲਦੀ ਹੈ ਬਾਈ।
ਠੀਕ ਆ ਜੀ। ਤੇ ਇੱਕ ਬਾਈ ਕੋਲ ਬੱਚਾ ਵੀ ਆ, ਤੇ ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਸਾਲ ਕੁ ਦੀ ਹੈ ਬਾਈ।
ਖੀਰੀ ਆ ਜੀ?
ਹਾਂਜੀ।
ਕੋਈ mother milk record, semen record ਜੀ?
ਇਹ ਬੱਚੀ ਸੌਰੀ ਕੱਟੀ ਇਹ ਆਪਾਂ ਲਈ ਸੀਗੀ ਪਿੰਡ ਦੌਧਰੋਂ।
ਠੀਕ ਆ ਜੀ।
ਇਹਦੀ ਮਾਂ ਦਾ ਦੁੱਧ ਰਿਕਾਰਡ ਸੀਗਾ 25 ਲੀਟਰ।
ਠੀਕ ਹੈ ਜੀ।
ਨਿੱਕੀ ਜਿਹੀ ਸੀਗੀ ਜਮਾ, ਰੁਪਈਆ 10,000 ਮੰਗਦੇ ਸੀ, 8000 ਦੀ ਲਈ ਸੀ। ਨਾ ਛੋੜ ਨਾ ਛੱਪਾ।
ਠੀਕ ਹੈ ਜੀ।
ਸੋ ਨਾ ਬਈ, ਮੈਂ ਕਹਿੰਦਾ ਕੋਈ ਨਹੀਂ ਗੀ, ਯਾਨੀ ਕਿ ਚੰਗੀ ਨਸਲ ਦੀ ਹੈ ਕੱਟੀ।
ਫੋਟ ਸ਼ੰਕ ਕੋਈ ਨਹੀਂ ਜੀ? ਝੋਲੀ ਦਿਖਾ ਦੀ ਵੀਰੇ। ਲਓ ਜੀ, ਚੈੱਕ ਕਰੋ ਝੋਲੀ, ਚੈੱਕ ਕਰੋ, ਸੋਹਣੀ ਝੋਲੀ ਹੈ ਜੀ, ਫੋਟ ਸ਼ੰਕ ਕੋਈ ਨਹੀਂ। ਤੇ ਇਹਦੀ ਡਿਮਾਂਡ ਵੀਰੇ?
ਇਹ ਡਿਮਾਂਡ ਬਰਾੜਾ ਹੈਗੀ ਆ 18,000 ਰੁਪਈਆ।
ਠੀਕ ਹੈ ਜੀ। ਬਾਕੀ ਕੁੰਡਾ ਸਿੰਗ ਆ, ਚੈੱਕ ਕਰ ਸਕਦੇ ਹੋ, ਗੋਲ ਕਰਦੀ ਆਉਂਦੀ, ਬੱਚਾ ਹੀ ਆ, ਕਿਸੇ ਵੀਰ ਨੇ ਸਾਂਭਣੀ ਹੋਵੇ ਉਹਨਾਂ ਲਈ ਚੀਜ਼ ਚੰਗੀ ਆ।
ਹਾਂਜੀ।
ਮੁੱਲ 18,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।